ਕਿ ਮਹੀਨੇ ਦਾ ਕੰਮ ਜਿਹੜੀ ਹੈ ਘੰਟਿਆਂ 'ਚ ਕਰਨ ਵਾਲੀ ਉਹ ਮਸ਼ੀਨ ਲਿਆਂਦੀ ਆ। ਔਰ ਸੜਕਾਂ ਸਾਫ਼ ਕਰਨ ਵਾਸਤੇ ਜਿਹੜੀ ਆਪਣਾ ਡਸਟ ਹੁੰਦੀ ਹੈ, ਸੜਕਾਂ ਤੇ ਮਿੱਟੀ ਹੁੰਦੀ ਆ, ਉਹ ਸੀਵਰੇਜ ਪਾਈਪਾਂ ਚਲੇ ਜਾਂਦੇ ਆ, ਪਾਈਪ ਚੋਕ ਹੋ ਜਾਂਦੇ ਆ, ਨਾਲੀਆਂ ਬੰਦ ਹੋ ਜਾਂਦੀਆਂ ਨੇ, ਉਹ ਸਾਰੀ ਮਿੱਟੀ ਜਿਹੜੀ ਆ ਹੁਣ ਚੱਕੀ ਜਾਇਆ ਕਰਨੀ ਹੈ।
ਸਾਡੇ MLA Gurdev Singh ਦੇਵ ਮਾਨ ਜੀ ਸ਼ੁਰੂ ਤੋਂ ਹੀ, ਜਦੋਂ ਤੋਂ MLA ਬਣੇ ਨੇ, ਪਹਿਲੇ ਦਿਨ ਤੋਂ ਇੱਕੋ ਨਿਸ਼ਚਿਤ ਸੀ ਕਿ ਨਾਭੇ ਨੂੰ ਸਾਫ਼ ਸੁਥਰਾ ਬਣਾਉਣਾ, ਜਿਹਦਾ ਰਿਜ਼ਲਟ ਤੁਸੀਂ ਦੇਖ ਚੁੱਕੇ ਹੋ ਕਿ 21 ਡੰਪ ਸੀ, ਜਿਹਦੇ ਵਿੱਚ ਮੇਰੇ ਖਿਆਲ ਦੇ ਵਿੱਚ 20 ਡੰਪ ਜਿਹੜੇ ਨੇ ਚੱਕੇ ਜਾ ਚੁੱਕੇ ਨੇ, ਇੱਕ ਅੱਧਾ ਡੰਪ ਰਹਿ ਗਿਆ, ਉਹ ਵੀ ਜਲਦੀ ਉਹ ਚੱਕਿਆ ਜਾ ਸਕੂਗਾ।
ਜਿਹੜਾ ਇਹ ਮਸ਼ੀਨ ਹੈ, ਇਹ 10-20 ਬੰਦੇ ਦਾ ਇਕੱਲੀ ਉਹ ਕੰਮ ਕਰੀ ਜਾਊ। ਵੈਸੇ ਆਪਾਂ ਕਿਸੇ ਸ਼ਹਿਰਾਂ 'ਚ ਦੇਖੀ ਨਹੀਂ ਹੈਗੀ ਇਹ, ਆ ਹੁਣ ਦੇਖੀ ਹੈ, ਇੱਥੇ ਕੰਮ ਕਰ ਰਹੀ ਹੈ, ਮਿੱਟੀ ਦਾ ਦਾਣਾ ਨਹੀਂ ਛੱਡਿਆ। ਜਦੋਂ ਇੱਕ ਵਾਰੀ ਇਹ ਕਿਤੇ ਸਫਾਈ ਕਰ ਗਈ, ਮੁੜ ਕੇ ਆਪਾਂ ਨੂੰ 20 ਦਿਨ ਲੋੜ ਨਹੀਂ ਪੈਣੀ।
ਨਾ ਕਿ ਰਾਤ ਨੂੰ ਜਿਹੜੀਆਂ ਨਾਭੇ ਦੀਆਂ ਸੜਕਾਂ ਨੇ, ਗਲੀਆਂ ਨੇ, ਉਹ ਸਾਫ਼ ਹੋ ਜਾਇਆ ਕਰਨਗੀਆਂ। ਪੂਰਾ ਸ਼ਹਿਰ ਜਿਹੜਾ ਉਹ ਸਾਫ਼ ਹੋ ਜਾਣਾ। ਵਨ ਬਾਏ ਵਨ ਕਰਕੇ ਸ਼ਡਿਊਲ ਅਸੀਂ ਸਾਰਾ ਬਣਾ ਦੇਣਾ।
ਸ਼ਹਿਰ ਦੇ ਵਿੱਚ ਝਾੜੂ ਦੀ ਸਮੱਸਿਆ ਜਿਹੜੀ ਆ ਲੋਕਾਂ ਵੱਲੋਂ ਬਹੁਤ ਆ ਰਹੀ ਸੀ ਤੇ ਝਾੜੂ ਲਗਾਤਾਰ ਸਾਰੇ ਸ਼ਹਿਰ ਦੇ ਵਿੱਚ ਲਾਣਾ, ਪੁਲਾਂ ਤੇ ਲਾਉਣਾ, ਬਾਹਰਲੀ ਆਊਟਰ ਰੋਡਾਂ ਤੇ ਕੋਈ ਨਹੀਂ ਝਾੜੂ ਲਾਉਣ ਜਾਂਦਾ। ਸ਼ਹਿਰ 'ਚ ਫੇਰ ਵੀ ਹੋ ਸਕਦਾ ਕੋਈ ਨਾ ਕੋਈ ਕਿਤੇ ਝਾੜੂ ਲੱਗ ਜਾਂਦਾ। ਬਾਹਰਲੇ ਆਊਟਰ ਰੋਟੀ ਪੁਲ ਤੋਂ ਲੈ ਕੇ ਮਲੇਰਕੋਟਲੇ ਚੁੰਗੀ ਤੱਕ ਇੱਧਰ ਪੁਲ ਉੱਤਰ ਕੇ ਜਿਹੜੀਆਂ ਸਾਰੀਆਂ ਰੋਡਾਂ ਨੇ, ਇਹਨਾਂ ਤੇ ਝਾੜੂ ਨਹੀਂ ਲੱਗਦਾ ਸੀ। ਬਾਹਰੋਂ ਜਿਹੜੇ ਲੋਕ ਆਉਂਦੇ ਸੀ, ਉਹ ਦੇਖਦੇ ਸੀ ਕਿ ਸ਼ਹਿਰ ਅੰਦਰੋਂ ਸਾਫ਼ ਹੋ ਗਿਆ, ਪਰ ਬਾਹਰੋਂ ਫੇਰ ਵੀ ਕਿਤੇ ਨਾ ਕਿਤੇ ਕੂੜਾ, ਤੇ ਉਹਦੀ ਜਿਹੜੀ ਭਰਪਾਈ ਹੈ ਇਹ ਸਵੀਪਿੰਗ ਮਸ਼ੀਨ ਹੈ ਜਿਹੜੀ ਉਹ ਕਰ ਦਊਗੀ। ਮੇਰੇ ਖਿਆਲ ਦੇ ਨਗਰ ਕੌਂਸਲ ਦੇ ਵਿੱਚ ਪੰਜਾਬ ਦੇ ਵਿੱਚ ਪਹਿਲਾ ਸ਼ਹਿਰ ਹੈ ਜਿਹੜਾ ਉਹ ਨਗਰ ਕੌਂਸਲ ਨਾਭਾ, ਜਿੱਥੇ ਸਵੀਪਿੰਗ ਮਸ਼ੀਨ ਜਿਹੜੀ ਆ ਆ ਚੁੱਕੀ ਹੈ। ਜਲਦੀ ਹੀ ਜਿਹੜੀਆਂ ਗਊਆਂ ਤੋਂ ਨਿਜਾਤ ਪਾਉਣ ਲਈ, ਜਿਹੜੀਆਂ ਬੇਸਹਾਰਾ ਗਊਆਂ ਸੜਕਾਂ ਤੇ ਫਿਰਦੀਆਂ ਨੇ, ਉਹਦੇ ਲਈ ਕਾਓ ਕੈਚਰ ਵੀ ਨਗਰ ਕੌਂਸਲ ਨੇ ਟੈਂਡਰ ਲੱਗ ਚੁੱਕਿਆ ਤੇ ਖਰੀਦ ਹੋ ਜਾਣੀ ਹੈ।
ਬਹੁਤ ਅੱਛੀ ਟੈਕਨੀਕ ਦੇ ਨਾਲ, ਲੇਟੈਸਟ ਟੈਕਨੀਕ ਨਾਲ ਬਣੀ ਹੋਈ ਮਸ਼ੀਨ ਹੈ, ਜਿੱਥੇ ਸਫਾਈ ਕਰਦੀ ਹੈ, ਕੂੜਾ ਚੱਕਦੀ ਹੈ, ਮਿੱਟੀ ਚੱਕਦੀ ਹੈ, ਡਸਟ ਵੀ ਨਹੀਂ ਕੋਈ ਜ਼ਿਆਦਾ ਇਹਦੇ ਨਾਲ ਫੈਲਦੀ ਖੱਬੇ ਸੱਜੇ, ਨਾਲ ਦੀ ਨਾਲ ਪਾਣੀ ਦਾ ਛਿੜਕਾਅ ਵੀ ਕਰਦੀ ਹੈ ਤਾਂ ਕਿ ਜਿਹੜੀ ਮਿੱਟੀ ਉੱਡ ਕੇ ਕਿਸੇ ਦੇ ਮਕਾਨ ਤੇ, ਦੁਕਾਨ ਤੇ ਜਾਂ ਕਿਸੇ ਨੂੰ ਕੋਈ ਖਾਂਸੀ ਵਗੈਰਾ ਦੀ ਪ੍ਰੋਬਲਮ ਵੀ ਨਾ ਆਵੇ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹਦੇ ਵਿੱਚ ਹੈਗੀਆਂ ਨੇ।
ਤੇ ਨਗਰ ਕੌਂਸਲ ਡੇ ਪਰ ਡੇ ਜਿਹੜੀ ਹੈ ਤਰੱਕੀ ਦੀ ਰਾਹ ਤੇ ਹੈ। ਦੇਖੋ, ਜਿਹੜੀ ਸਰਕਾਰ ਪਿੱਛੇ ਛੱਡ ਕੇ ਗਈ ਸੀ, ਮੇਰੇ ਖਿਆਲ ਦੇ ਵਿੱਚ ਇੱਥੇ ਇੱਕ ਵੀ ਸੰਦ ਨਹੀਂ ਸੀ, ਤੇ ਅੱਜ ਸਾਡੇ ਕੋਲ ਸੰਦ ਸਾਂਭਣੇ ਔਖੇ ਹੋਏ ਪਏ ਨੇ ਵੀ ਅਸੀਂ ਰੱਖੀਏ ਕਿੱਥੇ, ਸਾਨੂੰ ਉਹਦੇ ਲਈ ਵੀ ਜਗ੍ਹਾ ਹੋਰ ਵੱਡੀ ਲੈਣੀ ਪੈ ਰਹੀ ਹੈ।
ਇਹ ਮਸ਼ੀਨ ਜਿਹੜੀ ਆ ਸ਼ਹਿਰ 'ਚ ਆ ਗਈ ਆ ਤੇ ਹੁਣ ਸਫਾਈ ਜਿਹੜੀ ਆ ਨਾਭਾ ਦੀ ਉਹ ਨੰਬਰ 1 ਹੋਣੀ ਹੈ। ਜਿਹੜੇ ਝਾੜੂ ਤਾਂ ਲੱਗਦੇ ਹੀ ਲੱਗਦੇ ਆ, ਜਿਹੜੇ ਸਾਡੇ ਭੈਣ ਭਰਾ ਕੰਮ ਕਰਦੇ ਆ, ਜਿਹੜੇ ਸਾਡੇ ਸਫਾਈ ਸੈਨਿਕ ਨੇ, ਉਹ ਆਪ ਦਾ ਕੰਮ ਕਰਨਗੇ ਔਰ ਮਸ਼ੀਨ ਦੇ ਨਾਲ ਸਫਾਈ ਜਿਹੜੀ ਆ ਪਹਿਲਾਂ ਨਾਲੋਂ ਵੀ ਜਿਹੜੀ ਆ 100% ਬਿਹਤਰ ਹੋਏਗੀ।
ਬਾਕੀ ਗੱਲਾਂ ਨਾਲ, ਅਖਬਾਰਾਂ 'ਚ ਕੱਲੀਆਂ ਫੋਟੋਆਂ ਲਾਉਣ ਨਾਲ ਨਹੀਂ ਇਹ ਤਰੱਕੀ ਦਿਖਦੀ। ਸਾਡੀ ਤਰੱਕੀ ਜਿਹੜੀ ਆ ਸ਼ਹਿਰ ਦੇ ਵਿੱਚ ਗਰਾਊਂਡ ਲੈਵਲ ਤੇ ਵੀ ਦਿਖਦੀ।
ਤਾਂ ਜਿੱਤੀ ਪਈ ਹੈ ਜੀ, ਲੱਡੂ ਤਿਆਰ ਨੇ ਜੀ, ਪਾਰਟੀ ਤਿਆਰ ਹੈ ਬਿਲਕੁਲ। ਸਾਰੇ ਇੰਨੀ ਮਿਹਨਤ ਕੀਤੀ ਹੈ ਔਰ ਮਿਹਨਤ ਵੀ ਔਰ ਸਰਕਾਰ ਦੀ ਪਿਛਲੀ 3.25 ਸਾਲ ਦੀ ਕਾਰਜਕਾਰੀ ਜਿਹੜੀ ਹੈ ਉਹ ਬਹੁਤ ਬਾਕਮਾਲ ਹੈ। ਭਗਵੰਤ ਮਾਨ ਸਰਕਾਰ ਨੇ ਬਾਕਮਾਲ ਕੰਮ ਕੀਤਾ। ਝਾੜੂ ਨਾਲ ਕੀ ਹੁੰਦਾ ਵੀ ਸਫਾਈ ਤਾਂ ਹੋ ਜਾਂਦੀ ਹੈ, ਪਰ ਉਹ ਖੱਬੇ ਸੱਜੇ ਕਿਤੇ ਨਾਲੀ 'ਚ ਸਿੱਟਤੀ ਜਾਂ ਕਿਤੇ ਢੇਰੀ ਲਾਤੀ, ਉਹਦੇ ਵਿੱਚ ਅੱਧੀ ਪਚੱਧੀ ਰਹਿ ਗਈ, ਮੀਂਹ ਆਇਆ ਰੁੜ ਕੇ ਫਿਰ ਉੱਥੋਂ ਚਲੀ। ਇਹਦੇ ਵਿੱਚ ਇਹ ਆ ਵੀ ਜਿਹੜੀ ਮਿੱਟੀ ਇਹਦੀ ਪਕੜ ਦੇ ਵਿੱਚ ਆ ਗਈ, ਉਹ ਮਿੱਟੀ ਸਾਰੀ ਡਰਮ ਦੇ ਵਿੱਚ, ਜਿਹੜਾ ਵੱਡਾ ਇਹਦਾ ਬਣਿਆ ਹੋਇਆ ਡਰਮ, ਉਹਦੇ ਵਿੱਚ ਆ ਜਾਣੀ ਵੈਕਿਊਮ ਦੇ ਨਾਲ, ਵੈਕਿਊਮ ਨੇ ਖਿੱਚ ਲੈਣੀ ਹੈ।
ਪੰਜਾਬ 'ਚ ਸਫਾਈ ਦੇ ਮਾੜੇ ਪ੍ਰਬੰਧਾਂ ਨੂੰ ਲੈ ਕੇ ਲੋਕ ਪਰੇਸ਼ਾਨ ਹੋ ਕੇ ਧਰਨਾ ਪ੍ਰਦਰਸ਼ਨ ਕਰਨ ਲਈ ਮਜਬੂਰ ਹੋ ਜਾਂਦੇ ਨੇ, ਪਰ ਨਾਭਾ ਨਗਰ ਕੌਂਸਲ ਸੂਬੇ ਭਰ 'ਚੋਂ ਮੋਹਰੀ ਵਿਖਾਈ ਦੇ ਰਹੀ ਹੈ, ਕਿਉਂਕਿ ਨਗਰ ਕੌਂਸਲ ਵੱਲੋਂ 20 ਲੱਖ ਰੁਪਏ ਦੀ ਲਾਗਤ ਨਾਲ ਸਫਾਈ ਵਾਲੀ ਮਸ਼ੀਨ ਲਿਆਂਦੀ ਗਈ ਹੈ ਅਤੇ ਹੁਣ ਇਹ ਮਸ਼ੀਨ ਸ਼ਹਿਰ ਦੀ ਸਫਾਈ ਕੁਝ ਹੀ ਘੰਟਿਆਂ 'ਚ ਕਰ ਦੇਵੇਗੀ। ਇਸ ਨਵੀਂ ਸਫਾਈ ਵਾਲੀ ਮਸ਼ੀਨ ਨੂੰ ਲੈ ਕੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਵੱਲੋਂ ਲੱਡੂ ਵੰਡ ਕੇ ਸਫਾਈ ਦਾ ਆਗਾਜ਼ ਕਰਵਾਇਆ ਗਿਆ। ਵਿਧਾਇਕ ਦੇਵ ਮਾਨ ਨੇ ਕਿਹਾ ਕਿ ਵੱਡੇ ਵੱਡੇ ਸ਼ਹਿਰਾਂ 'ਚ ਇਹ ਮਸ਼ੀਨ ਸਫਾਈ ਕਰਦੀ ਹੈ ਅਤੇ ਪੰਜਾਬ 'ਚ ਇਹ ਪਹਿਲੀ ਮਸ਼ੀਨ ਹੋਵੇਗੀ ਜੋ ਨਾਭੇ 'ਚ ਵਧੀਆ ਤਰੀਕੇ ਨਾਲ ਸਫਾਈ ਕਰੇਗੀ। ਆਉਣ ਵਾਲੇ ਸਮੇਂ 'ਚ ਵੀ ਸਵੱਛਤਾ ਅਭਿਆਨ ਨਾਭਾ ਪਹਿਲੇ ਸਥਾਨ ਤੇ ਆਵੇਗਾ। ਵਿਧਾਇਕ ਦੇਵ ਮਾਨ ਨੇ ਲੁਧਿਆਣਾ ਪੱਛਮੀ ਜਿਮਨੀ ਚੋਣ 'ਚ ਆਪ ਪਾਰਟੀ ਦੀ ਵੱਡੀ ਜਿੱਤ ਦਾ ਦਾਅਵਾ ਠੋਕਿਆ ਅਤੇ ਕਿਹਾ ਕਿ ਅਸੀਂ ਤਾਂ ਲੱਡੂਆਂ ਦੀ ਤਿਆਰੀ ਕਰ ਲਈ ਹੈ। ਉਹਨਾਂ ਕਿਹਾ ਕਿ ਹੋਰ ਪਾਰਟੀਆਂ ਆਮ ਆਦਮੀ ਪਾਰਟੀ ਤੋਂ ਪਛੜ ਚੁੱਕੀਆਂ ਨੇ। ਇਸ ਮੌਕੇ ਉਹਨਾਂ ਦਾ ਹੋਰ ਕੀ ਕੁਝ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਨਗਰ ਕੌਂਸਲ ਨਾਭਾ ਦੇ ਲਈ ਅਸੀਂ ਜਿਹੜੀ ਹੈ ਜੀ, ਕਿਉਂਕਿ ਸ਼ਹਿਰ ਬੜਾ ਰਿਆਸਤੀ ਸ਼ਹਿਰ ਹੈ, ਬੜਾ ਖੂਬਸੂਰਤ ਸ਼ਹਿਰ ਹੈ, ਤੇ ਅਸੀਂ ਮਸ਼ੀਨ ਜਿਹੜੀ ਹੈ ਸਫਾਈ ਕਰਨ ਵਾਲੀ, ਜਿਹੜੀ ਕਿ ਐ ਸਮਝ ਲਓ ਕਿ ਮਹੀਨੇ ਦਾ ਕੰਮ ਜਿਹੜੀ ਹੈ ਘੰਟਿਆਂ 'ਚ ਕਰਨ ਵਾਲੀ, ਉਹ ਮਸ਼ੀਨ ਲਿਆਂਦੀ ਆ। ਔਰ ਸੜਕਾਂ ਸਾਫ਼ ਕਰਨ ਵਾਸਤੇ ਜਿਹੜੀ ਆਪਣਾ ਡਸਟ ਹੁੰਦੀ ਹੈ, ਸੜਕਾਂ ਤੇ ਮਿੱਟੀ ਹੁੰਦੀ ਆ, ਉਹ ਸੀਵਰੇਜ ਪਾਈਪਾਂ ਚਲੇ ਜਾਂਦੇ ਆ, ਪਾਈਪ ਚੋਕ ਹੋ ਜਾਂਦੇ ਆ, ਨਾਲੀਆਂ ਬੰਦ ਹੋ ਜਾਂਦੀਆਂ ਨੇ, ਉਹ ਸਾਰੀ ਮਿੱਟੀ ਜਿਹੜੀ ਹੈ ਹੁਣ ਚੱਕੀ ਜਾਇਆ ਕਰਨੀ ਹੈ। ਔਰ ਅਸੀਂ ਤਾਂ ਪ੍ਰੋਪਰ ਸ਼ਡਿਊਲ ਬਣਾ ਦੇਣਾ ਕਿ ਰਾਤ ਨੂੰ ਜਿਹੜੀਆਂ ਨਾਭੇ ਦੀਆਂ ਸੜਕਾਂ ਨੇ, ਗਲੀਆਂ ਨੇ, ਉਹ ਸਾਫ਼ ਹੋ ਜਾਇਆ ਕਰਨਗੀਆਂ। ਪੂਰਾ ਸ਼ਹਿਰ ਜਿਹੜਾ ਉਹ ਸਾਫ਼ ਹੋ ਜਾਣਾ। ਵਨ ਬਾਏ ਵਨ ਕਰਕੇ ਸ਼ਡਿਊਲ ਅਸੀਂ ਸਾਰਾ ਬਣਾ ਦੇਣਾ। ਤੇ 20 ਲੱਖ ਰੁਪਏ ਦੀ ਇਹਦੀ ਲਾਗਤ ਹੈ ਜੀ, ਔਰ ਬਹੁਤ ਅੱਛੀ ਟੈਕਨੀਕ ਦੇ ਨਾਲ, ਲੇਟੈਸਟ ਟੈਕਨੀਕ ਨਾਲ ਬਣੀ ਹੋਈ ਮਸ਼ੀਨ ਹੈ, ਜਿੱਥੇ ਸਫਾਈ ਕਰਦੀ ਹੈ, ਕੂੜਾ ਚੱਕਦੀ ਹੈ, ਮਿੱਟੀ ਚੱਕਦੀ ਹੈ, ਡਸਟ ਵੀ ਨਹੀਂ ਕੋਈ ਜ਼ਿਆਦਾ ਇਹਦੇ ਨਾਲ ਫੈਲਦੀ ਖੱਬੇ ਸੱਜੇ, ਨਾਲ ਦੀ ਨਾਲ ਪਾਣੀ ਦਾ ਛਿੜਕਾਅ ਵੀ ਕਰਦੀ ਹੈ ਤਾਂ ਕਿ ਜਿਹੜੀ ਮਿੱਟੀ ਉੱਡ ਕੇ ਕਿਸੇ ਦੇ ਮਕਾਨ ਤੇ, ਦੁਕਾਨ ਤੇ ਜਾਂ ਕਿਸੇ ਨੂੰ ਕੋਈ ਖਾਂਸੀ ਵਗੈਰਾ ਦੀ ਪ੍ਰੋਬਲਮ ਵੀ ਨਾ ਆਵੇ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹਦੇ ਵਿੱਚ ਹੈਗੀਆਂ ਨੇ। ਤੇ ਸਾਡੇ ਨਗਰ ਕੌਂਸਲ ਪ੍ਰਧਾਨ ਮੈਡਮ ਸੁਜਾਤਾ ਚਾਵਲਾ ਜੀ, ਸਾਡੇ ਸਾਰੇ ਕਾਉਂਸਲਰ ਸਾਹਿਬਾਨ, ਸਾਡੇ ਕੋਲ ਪੰਕਜ ਜੀ, ਸਾਰੀ ਟੀਮ ਜਿਹੜੀ ਹੈ ਵਧਾਈ ਦੀ ਪਾਤਰ ਹੈ ਕਿ ਬਹੁਤ ਹੀ ਸ਼ਾਨਦਾਰ ਮਸ਼ੀਨ ਜਿਹੜੀ ਹੈ ਸ਼ਹਿਰ 'ਚ ਆ ਗਈ ਹੈ ਤੇ ਹੁਣ ਸਫਾਈ ਜਿਹੜੀ ਹੈ ਨਾਭਾ ਦੀ ਉਹ ਨੰਬਰ 1 ਹੋਣੀ ਹੈ। ਜਿਹੜੇ ਝਾੜੂ ਤਾਂ ਲੱਗਦੇ ਲੱਗਦੇ, ਜਿਹੜੇ ਸਾਡੇ ਭੈਣ ਭਰਾ ਕੰਮ ਕਰਦੇ ਆ, ਜਿਹੜੇ ਸਾਡੇ ਸਫਾਈ ਸੈਨਿਕ ਨੇ, ਉਹ ਆਪ ਦਾ ਕੰਮ ਕਰਨਗੇ ਔਰ ਮਸ਼ੀਨ ਦੇ ਨਾਲ ਸਫਾਈ ਜਿਹੜੀ ਹੈ ਪਹਿਲਾਂ ਨਾਲੋਂ ਵੀ ਜਿਹੜੀ ਹੈ 100% ਬਿਹਤਰ ਹੋਏਗੀ ਔਰ ਜਿਹਦੇ ਨਾਲ ਨਾਭਾ ਸ਼ਹਿਰ ਜਿਹੜਾ ਜੀ ਹੋਰ ਵੀ ਸੋਹਣਾ ਤੇ ਖੂਬਸੂਰਤ ਲੱਗੇਗਾ।
ਕਿਤੇ ਨਾ ਕਿਤੇ ਕਮੀ ਵੀ ਦੂਰ ਕਰੂਗੀ ਸਫਾਈ ਕਰਮਚਾਰੀਆਂ ਦੀ, ਕਿਤੇ ਨਾ ਕਿਤੇ ਜਿਵੇਂ
ਦੇਖੋ, ਕਮੀ ਤਾਂ ਦੇਖੋ, ਜਿਵੇਂ ਜਿਵੇਂ ਪੂਰੀ ਦੁਨੀਆ ਦੇ ਵਿੱਚ ਟੈਕਨੀਕ ਬਦਲ ਰਹੀ ਆ, ਮਸ਼ੀਨਾਂ ਆ ਰਹੀਆਂ ਨੇ, ਜਿਹੜਾ ਕੰਮ ਬੰਦਾ ਪੂਰੀ ਦਿਹਾੜੀ 'ਚ ਕਰਦਾ ਜੀ, ਇਹ 10 ਮਿੰਟਾਂ 'ਚ ਕਰ ਦਿੰਦੀ ਹੈ। ਸੋ ਫਰਕ ਤਾਂ ਹੈ ਨਾ ਚੀਜ਼ ਦਾ ਔਰ ਕੁਆਲਿਟੀ ਦਾ ਵੀ ਫਰਕ ਹੈ। ਔਰ ਪੂਰੀ ਮਿੱਟੀ ਇਕੱਠੀ ਕਰਕੇ ਆਪਣੇ ਆਪ 'ਚ ਸਮੋ ਲੈਂਦੀ ਹੈ, ਫਿਰ ਉਹ ਮਿੱਟੀ ਜਿਹੜੀ ਹੈ ਬਾਹਰ ਜਾ ਕੇ ਤੁਸੀਂ ਕਿਸੇ ਨੀਵੀਂ ਜਗ੍ਹਾ ਤੇ ਪਾ ਸਕਦੇ ਹੋ ਜਾਂ ਕਿਤੇ ਜਿੱਥੇ ਬੂਟੇ ਬਾਟੇ ਲੱਗੇ ਉੱਥੇ ਤੁਸੀਂ ਪਾ ਸਕਦੇ ਹੋ ਤੇ ਬੈਨੀਫਿਟ ਉਹਦਾ ਹੈਗਾ। ਜਿਹੜੀ ਉਹ ਮਿੱਟੀ ਹੈ ਉਹ ਉੱਥੇ ਹੀ ਸੜਕਾਂ, ਜਿਹੜਾ ਝਾੜੂ ਨਾਲ ਕੀ ਹੁੰਦਾ ਵੀ ਸਫਾਈ ਤਾਂ ਹੋ ਜਾਂਦੀ ਹੈ, ਪਰ ਉਹ ਖੱਬੇ ਸੱਜੇ ਕਿਤੇ ਨਾਲੀ 'ਚ ਸਿੱਟਤੀ ਜਾਂ ਕਿਤੇ ਢੇਰੀ ਲਾਤੀ, ਉਹਦੇ ਵਿੱਚ ਅੱਧੀ ਪਚੱਧੀ ਰਹਿ ਗਈ, ਮੀਂਹ ਆਇਆ ਰੁੜ ਕੇ ਫਿਰ ਉੱਥੇ ਚਲੀ। ਇਹਦੇ ਵਿੱਚ ਇਹ ਆ ਵੀ ਜਿਹੜੀ ਮਿੱਟੀ ਇਹਦੀ ਪਕੜ ਦੇ ਵਿੱਚ ਆ ਗਈ, ਉਹ ਮਿੱਟੀ ਸਾਰੀ ਡਰਮ ਦੇ ਵਿੱਚ, ਜਿਹੜਾ ਵੱਡਾ ਇਹਦਾ ਬਣਿਆ ਹੋਇਆ ਡਰਮ, ਉਹਦੇ ਵਿੱਚ ਆ ਜਾਣੀ ਵੈਕਿਊਮ ਦੇ ਨਾਲ, ਵੈਕਿਊਮ ਨੇ ਖਿੱਚ ਲੈਣੀ ਹੈ, ਠੀਕ ਹੈ। ਤੇ ਉਹਦੇ ਨਾਲ ਜਿਹੜੀ ਹੈ ਮਿੱਟੀ ਹੈ ਜਿਹੜੀ ਹੁਣ ਸੜਕਾਂ ਤੇ ਤੁਰੀ ਫਿਰਦੀ ਹੈ, ਉਹਦੀ ਦਿਨ ਬਾ ਦਿਨ ਜਿਹੜੀ ਹੈ ਉਹ ਜਿਹੜੀ ਹੈ ਘਟ ਜਾਣੀ ਆ, ਠੀਕ ਹੈ ਜੀ, ਉਹਦੀ ਲਾਗਤ, ਔਰ ਉਹ ਘਟਦੀ ਘਟਦੀ ਇੰਨੀ ਘਟ ਜਾਣੀ ਵੀ ਇੱਕ ਦਿਨ ਬਿਲਕੁਲ ਸੜਕਾਂ ਜਿਹੜੀਆਂ ਨੇ ਸਾਫ਼ ਹੋ ਜਾਣਗੀਆਂ, ਜਿਹਦੇ ਨਾਲ ਸਾਡੀਆਂ ਨਾਲੀਆਂ, ਸਾਡੇ ਸੀਵਰੇਜ ਜਾਂ ਜੋ ਪਾਈਪਲਾਈਨ ਹੈਗੀਆਂ ਸਾਰੀਆਂ ਚੋਕ ਹੁੰਦੀਆਂ ਸੀ, ਉਹ ਬੰਦ ਹੋ ਜਾਣਗੀਆਂ।
ਕਿਤੇ ਨਾ ਕਿਤੇ ਜਿਵੇਂ ਵੱਡੇ ਸ਼ਹਿਰਾਂ ਦੇ ਵਿੱਚ ਸੀਗਾ ਤੇ ਉਹ ਹੁਣ ਆਪਣੇ ਤਹਿਸੀਲ ਪੱਧਰ ਤੇ ਆ ਚੁੱਕਿਆ ਤਕਰੀਬਨ।
ਦੇਖੋ, ਵੱਡੇ ਸ਼ਹਿਰਾਂ 'ਚ ਦਿੱਲੀ ਵਗੈਰਾ 'ਚ ਤਾਂ ਮੈਂ ਦੇਖਿਆ ਜੀ, ਪੰਜਾਬ ਦੇ ਵਿੱਚ ਤਾਂ ਸ਼ਾਇਦ ਮੈਂ ਕਿਤੇ ਦੇਖਿਆ ਨਹੀਂ ਹਾਲੇ ਤੱਕ, ਪਰ ਨਗਰ ਕੌਂਸਲ ਨਾਭਾ ਦੇ ਵਿੱਚ ਇਹ ਮਸ਼ੀਨ ਜਿਹੜੀ ਆ ਅਸੀਂ ਬੜੀ ਦੇਰ ਤੋਂ ਪਲਾਨ ਕਰ ਰਹੇ ਸੀਗੇ ਕਿ ਇਹ ਮਸ਼ੀਨ ਆਵੇ ਔਰ CSR ਦੇ ਵਿੱਚ ਅਸੀਂ ਹੋਰ ਵੀ ਬਹੁਤ ਸਾਰਾ ਸਮਾਨ ਜਿਹੜਾ ਜੀ, ਜਿਵੇਂ ਪਹਿਲਾਂ ਅਸੀਂ 2 ਕਰੋੜ ਦਾ ਸਮਾਨ ਲਿਆ ਸੀ, ਅਸੀਂ ਹੋਰ ਵੀ ਸਮਾਨ ਲੈ ਰਹੇ ਹਾਂ, ਜਿਵੇਂ ਕੂੜਾ ਚੱਕਣ ਵਾਲੀਆਂ ਗੱਡੀਆਂ ਆਊਟਰ ਕਲੋਨੀ ਨਾਭਾ ਦੇ ਵਿੱਚ ਲਾਉਣ ਦਾ ਪ੍ਰੋਸੈਸ ਆਲਰੇਡੀ ਚੱਲ ਰਿਹਾ। ਅਸੀਂ ਚਾਹੁੰਦੇ ਕਿ ਪੂਰਾ ਨਾਭਾ ਜਿਹੜਾ ਉਹ ਜਿਹੜਾ ਸਵੱਛ ਅਭਿਆਨ ਦੇ ਤਹਿਤ ਉਹ ਸੁਰਖੀਆਂ ਦੇ ਵਿੱਚ ਹੋਵੇ। ਔਰ ਨਾਭਾ ਪਿਛਲੇ ਜਦੋਂ ਦਾ ਮੈਂ MLA ਬਣਿਆ ਜੀ, ਪਹਿਲਾਂ ਤਾਂ 50ਵੇਂ 60ਵੇਂ ਨੰਬਰ ਤੇ ਤੁਰਿਆ ਫਿਰਦਾ ਸੀਗਾ ਜੀ, ਫਿਰ ਉਹ ਪਹਿਲੇ 40 'ਚ ਆ ਗਿਆ। ਇਸ ਵਾਰ ਅਸੀਂ 18ਵੇਂ ਨੰਬਰ ਤੇ ਆ ਗਏ ਹਾਂ ਜੀ ਪੰਜਾਬ 'ਚ ਤੇ ਉਹ ਅਸੀਂ ਨੰਬਰ 1 ਤੱਕ ਪਹੁੰਚਣਾ ਜੀ ਤੇ ਉਹਦੇ ਲਈ ਅਸੀਂ ਕਮਿਟਡ ਹਾਂ। ਸਾਡੀ ਜਿਹੜੀਆਂ ਟੀਮਾਂ ਨੇ ਉਹ ਸਾਰੀਆਂ ਬਹੁਤ ਅੱਛੇ ਤਰੀਕੇ ਨਾਲ ਕੰਮ ਕਰ ਰਹੀਆਂ ਨੇ। ਸੋ ਮੈਂ ਮੁਬਾਰਕਬਾਦ ਦੇਣਾ ਨਾਭਾ ਨਿਵਾਸੀਆਂ ਨੂੰ ਕਿ ਤੁਸੀਂ ਵਧਾਈ ਦੇ ਪਾਤਰ ਹੋ, ਕਿਉਂਕਿ ਤੁਸੀਂ ਸਾਨੂੰ ਚੁਣਿਆ ਤੇ ਅਸੀਂ ਉਹ ਸੇਵਾ ਭਾਵਨਾ ਦੇ ਨਾਲ ਇਹ ਕੰਮ।
ਲੁਧਿਆਣਾ ਜਿਮਨੀ ਚੋਣ ਦਾ ਨਤੀਜਾ ਆ ਰਿਹਾ, ਸਾਰੀ ਸਿਆਸੀ ਪਾਰਟੀਆਂ ਆਪਣੀ ਜਿੱਤ ਦਾ ਦਾਅਵਾ ਕਰ ਰਹੀਆਂ, ਕਿਸ ਤਰ੍ਹਾਂ ਵਾਚ ਕਰਦੇ ਹੋ ਸਿਨੈਰੀਓ ਨੂੰ?
ਆਮ ਪਾਰਟੀ ਤਾਂ ਜਿੱਤੀ ਪਈ ਹੈ ਜੀ, ਲੱਡੂ ਤਿਆਰ ਨੇ ਜੀ, ਪਾਰਟੀ ਤਿਆਰ ਹੈ ਬਿਲਕੁਲ। ਸਾਰੇ ਇੰਨੀ ਮਿਹਨਤ ਕੀਤੀ ਹੈ ਔਰ ਮਿਹਨਤ ਵੀ ਔਰ ਸਰਕਾਰ ਦੀ ਪਿਛਲੀ 3.25 ਸਾਲ ਦੀ ਕਾਰਜਕਾਰੀ ਜਿਹੜੀ ਹੈ ਉਹ ਬਹੁਤ ਬਾਕਮਾਲ ਹੈ। ਭਗਵੰਤ ਮਾਨ ਸਰਕਾਰ ਨੇ ਬਾਕਮਾਲ ਕੰਮ ਕੀਤਾ ਔਰ ਪੰਜਾਬ ਦੇ ਲੋਕ, ਲੁਧਿਆਣਾ ਪੱਛਮੀ ਦੇ ਲੋਕ, ਲੁਧਿਆਣਾ ਵੈਸਟ ਦੇ ਲੋਕ ਜਿਹੜੇ ਆ ਉਹ ਜਾਣਦੇ ਆ ਇਸ ਗੱਲ ਨੂੰ ਕਿ ਜਿਹੜੇ 2.25 ਸਾਲ ਸਰਕਾਰ ਦੇ ਬਾਕੀ ਪਏ ਨੇ, ਉਹਦੇ ਵਿੱਚ ਵੀ ਜੇ 3.25 ਸਾਲਾਂ ਦੇ ਕੰਮ ਹੋਏ ਤਾਂ ਆਉਣ ਵਾਲੀਆਂ 2 1.75 ਸਾਲਾਂ 'ਚ ਵੀ ਬਹੁਤ ਸਾਰੇ ਕੰਮ ਹੋਣਗੇ। ਸੋ ਲੋਕਾਂ ਨੂੰ ਇਸ ਗੱਲ ਦਾ ਪਤਾ, ਜੇ ਕੋਈ ਖੱਬੇ ਸੱਜੇ ਜਿੱਤ ਵੀ ਗਿਆ, ਉਹ ਕਹੂਗਾ ਜੀ ਮੇਰੀ ਚੱਲਦੀ ਨਹੀਂ ਜੀ, ਮੈਨੂੰ ਕੋਈ ਪੁੱਛਦਾ ਨਹੀਂ, ਫਿਰ ਕਾਹਦੇ ਲਈ ਆਪਾਂ 1.5 2 ਸਾਲ ਵੇਸਟ ਕਰਨੇ ਆ ਜੀ? ਇਸ ਕਰਕੇ ਲੋਕਾਂ ਨੇ ਸੋਚ ਸਮਝ ਕੇ ਵੋਟ ਜਿਹੜੀ ਆਮ ਆਦਮੀ ਪਾਰਟੀ ਨੂੰ ਪਾਈ ਹੈ। ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਜੀ ਵੱਡੇ ਫਰਕ ਦੇ ਨਾਲ ਇਹ ਚੋਣ ਜਿਹੜੀ ਹੈ ਇਹਨੂੰ ਰਿਜ਼ਲਟ ਆਊਗਾ, ਜਿੱਤ ਜਾਣਗੇ।
ਮੈਂ ਨਾਭਾ ਹਾਂ, ਮੈਂ ਤੁਹਾਡਾ ਹਾਂ, ਮੈਨੂੰ ਸਾਫ਼ ਰੱਖੋ ਮੁਹਿੰਮ ਜਿਹੜੀ ਹੈ ਉਹਨੂੰ ਦਿਨ ਪਰ ਦਿਨ ਬੂਰ ਪੈਂਦੇ ਜਾ ਰਹੇ ਨੇ। ਤੇ ਸਾਡੇ MLA Gurdev Singh ਦੇਵ ਮਾਨ ਜੀ ਸ਼ੁਰੂ ਤੋਂ ਹੀ, ਜਦੋਂ ਤੋਂ MLA ਬਣੇ ਨੇ, ਪਹਿਲੇ ਦਿਨ ਤੋਂ ਇੱਕੋ ਨਿਸ਼ਚਿਤ ਸੀ ਕਿ ਨਾਭੇ ਨੂੰ ਸਾਫ਼ ਸੁਥਰਾ ਬਣਾਉਣਾ, ਜਿਹਦਾ ਰਿਜ਼ਲਟ ਤੁਸੀਂ ਦੇਖ ਚੁੱਕੇ ਹੋ ਕਿ 21 ਡੰਪ ਸੀ, ਜਿਹਦੇ ਵਿੱਚ ਮੇਰੇ ਖਿਆਲ ਦੇ ਵਿੱਚ 20 ਡੰਪ ਜਿਹੜੇ ਨੇ ਚੱਕੇ ਜਾ ਚੁੱਕੇ ਨੇ, ਇੱਕ ਅੱਧਾ ਡੰਪ ਰਹਿ ਗਿਆ, ਉਹ ਵੀ ਜਲਦੀ ਉਹ ਚੱਕਿਆ ਜਾ ਸਕੂਗਾ। ਕਿਉਂਕਿ ਤੁਸੀਂ ਇਹ ਦੇਖੋ ਜੀ, ਡੰਪ ਚੱਕਣੇ ਕੋਈ ਔਖਾ ਕੰਮ ਨਹੀਂ ਸੀ, ਪਰ 50 ਸਾਲ ਤੋਂ ਇਹ ਡੰਪ ਉੱਥੇ ਦੇ ਉੱਥੇ ਹੀ ਸੀ। ਇਸ ਸਰਕਾਰ ਦੇ ਵਿੱਚ ਸਾਡੇ MLA ਸਾਹਿਬ ਤੇ ਸਾਡੀ ਨਗਰ ਕੌਂਸਲ ਦੀ ਸਾਰੀ ਟੀਮ ਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ ਤੇ ਨਾਭਾ ਲਗਭਗ ਕੂੜਾ ਮੁਕਤ ਹੋ ਚੁੱਕਿਆ। ਤੇ ਹੁਣ ਕੂੜਾ ਮੁਕਤ ਹੋਣ ਤੋਂ ਬਾਅਦ ਸ਼ਹਿਰ ਦੇ ਵਿੱਚ ਝਾੜੂ ਦੀ ਸਮੱਸਿਆ ਜਿਹੜੀ ਆ ਲੋਕਾਂ ਵੱਲੋਂ ਬਹੁਤ ਆ ਰਹੀ ਸੀ ਤੇ ਝਾੜੂ ਲਗਾਤਾਰ ਸਾਰੇ ਸ਼ਹਿਰ ਦੇ ਵਿੱਚ ਲਾਣਾ, ਪੁਲਾਂ ਤੇ ਲਾਉਣਾ, ਬਾਹਰਲੀ ਆਊਟਰ ਰੋਡਾਂ ਤੇ ਕੋਈ ਨਹੀਂ ਝਾੜੂ ਲਾਉਣ ਜਾਂਦਾ। ਸ਼ਹਿਰ 'ਚ ਫੇਰ ਵੀ ਹੋ ਸਕਦਾ ਕੋਈ ਨਾ ਕੋਈ ਕਿਤੇ ਝਾੜੂ ਲੱਗ ਜਾਂਦਾ। ਬਾਹਰਲੇ ਆਊਟਰ ਰੋਟੀ ਪੁਲ ਤੋਂ ਲੈ ਕੇ ਮਲੇਰਕੋਟਲੇ ਚੁੰਗੀ ਤੱਕ ਇੱਧਰ ਪੁਲ ਉੱਤਰ ਕੇ ਜਿਹੜੀਆਂ ਸਾਰੀਆਂ ਰੋਡਾਂ ਨੇ, ਇਹਨਾਂ ਤੇ ਝਾੜੂ ਨਹੀਂ ਲੱਗਦਾ ਸੀ। ਬਾਹਰੋਂ ਜਿਹੜੇ ਲੋਕ ਆਉਂਦੇ ਸੀ ਉਹ ਦੇਖਦੇ ਸੀ ਕਿ ਸ਼ਹਿਰ ਅੰਦਰੋਂ ਸਾਫ਼ ਹੋ ਗਿਆ, ਪਰ ਬਾਹਰੋਂ ਫੇਰ ਵੀ ਕਿਤੇ ਨਾ ਕਿਤੇ ਕੂੜਾ, ਤੇ ਉਹਦੀ ਜਿਹੜੀ ਭਰਪਾਈ ਹੈ ਇਹ ਸਵੀਪਿੰਗ ਮਸ਼ੀਨ ਹੈ ਜਿਹੜੀ ਉਹ ਕਰ ਦਊਗੀ। ਨਗਰ ਨਿਗਮਾਂ ਦੇ ਵਿੱਚ ਜ਼ਰੂਰ ਤੁਸੀਂ ਇਹ ਮਸ਼ੀਨ ਦੇਖੀ ਹੋਊਗੀ। ਮੇਰੇ ਖਿਆਲ ਦੇ ਨਗਰ ਕੌਂਸਲ ਦੇ ਵਿੱਚ ਪੰਜਾਬ ਦੇ ਵਿੱਚ ਪਹਿਲਾ ਸ਼ਹਿਰ ਹੈ ਜਿਹੜਾ ਉਹ ਨਗਰ ਕੌਂਸਲ ਨਾਭਾ, ਜਿੱਥੇ ਸਵੀਪਿੰਗ ਮਸ਼ੀਨ ਜਿਹੜੀ ਆ ਆ ਚੁੱਕੀ ਹੈ। ਜਲਦੀ ਹੀ ਜਿਹੜੀਆਂ ਗਊਆਂ ਤੋਂ ਨਿਜਾਤ ਪਾਉਣ ਲਈ, ਜਿਹੜੀਆਂ ਬੇਸਹਾਰਾ ਗਊਆਂ ਸੜਕਾਂ ਤੇ ਫਿਰਦੀਆਂ ਨੇ, ਉਹਦੇ ਲਈ ਕਾਓ ਕੈਚਰ ਵੀ ਨਗਰ ਕੌਂਸਲ ਨੇ ਟੈਂਡਰ ਲੱਗ ਚੁੱਕਿਆ ਤੇ ਖਰੀਦ ਹੋ ਜਾਣੀ ਹੈ। ਤੇ ਪੀਣ ਦੇ ਪਾਣੀ ਦੀ ਕਈ ਜਗ੍ਹਾ ਤੇ ਦਿੱਕਤ ਆਉਂਦੀ ਸੀ ਤੇ ਸਟੀਲ ਦੇ 2 ਟੈਂਕਰ ਉਹ ਵੀ ਸਾਡੇ ਕੋਲ 1-2 ਦਿਨ ਦੇ ਵਿੱਚ ਪਹੁੰਚਣ ਵਾਲੇ ਨੇ। ਤੇ ਨਗਰ ਕੌਂਸਲ ਡੇ ਪਰ ਡੇ ਜਿਹੜੀ ਹੈ ਤਰੱਕੀ ਦੀ ਰਾਹ ਤੇ ਹੈ। ਦੇਖੋ, ਜਿਹੜੀ ਸਰਕਾਰ ਪਿੱਛੇ ਛੱਡ ਕੇ ਗਈ ਸੀ, ਮੇਰੇ ਖਿਆਲ ਦੇ ਵਿੱਚ ਇੱਥੇ ਇੱਕ ਵੀ ਸੰਦ ਨਹੀਂ ਸੀ, ਤੇ ਅੱਜ ਸਾਡੇ ਕੋਲ ਸੰਦ ਸਾਂਭਣੇ ਔਖੇ ਹੋਏ ਪਏ ਨੇ ਵੀ ਅਸੀਂ ਰੱਖੀਏ ਕਿੱਥੇ, ਸਾਨੂੰ ਉਹਦੇ ਲਈ ਵੀ ਜਗ੍ਹਾ ਹੋਰ ਵੱਡੀ ਲੈਣੀ ਪੈ ਰਹੀ ਹੈ। ਇਹੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਕਿ ਸ਼ਹਿਰ ਦੇ ਤਰੱਕੀ ਨੂੰ ਸ਼ੋਅ ਕਰਦੀਆਂ ਨੇ। ਬਾਕੀ ਗੱਲਾਂ ਨਾਲ, ਅਖਬਾਰਾਂ 'ਚ ਕੱਲੀਆਂ ਫੋਟੋਆਂ ਲਾਉਣ ਨਾਲ ਨਹੀਂ ਇਹ ਤਰੱਕੀ ਦਿਖਦੀ। ਸਾਡੀ ਤਰੱਕੀ ਜਿਹੜੀ ਹੈ ਸ਼ਹਿਰ ਦੇ ਵਿੱਚ ਗਰਾਊਂਡ ਲੈਵਲ ਤੇ ਵੀ ਦਿਖਦੀ।
ਬਹੁਤ ਵਧੀਆ ਉਪਰਾਲਾ ਜੀ ਇਹ, ਤੇ MLA ਸਾਹਿਬ ਦਾ ਤੇ ਨਗਰ ਕੌਂਸਲ ਦਾ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਜਿਹੜਾ ਇਹ ਮਸ਼ੀਨ ਹੈ ਇਹ 10-20 ਬੰਦੇ ਦਾ ਇਕੱਲੀ ਉਹ ਕੰਮ ਕਰੀ ਜਾਊਗੀ। ਵੈਸੇ ਆਪਾਂ ਕਿਸੇ ਸ਼ਹਿਰਾਂ 'ਚ ਦੇਖੀ ਨਹੀਂ ਹੈਗੀ ਇਹ, ਆ ਹੁਣ ਦੇਖੀ ਹੈ, ਇੱਥੇ ਕੰਮ ਕਰ ਰਹੀ ਹੈ, ਮਿੱਟੀ ਦਾ ਦਾਣਾ ਨਹੀਂ ਛੱਡਿਆ। ਜਦੋਂ ਇੱਕ ਵਾਰੀ ਇਹ ਕਿਤੇ ਸਫਾਈ ਕਰ ਗਈ, ਮੁੜ ਕੇ ਆਪਾਂ ਨੂੰ 20 ਦਿਨ ਲੋੜ ਨਹੀਂ ਪੈਣੀ। ਇਹ 20 ਬੰਦਿਆਂ ਦਾ ਇਕੱਲੀ ਉਹ ਕੰਮ ਕਰੀ ਜਾਊਗੀ, ਇਹਦੇ ਨਾਲ ਨਾਭਾ ਸਾਰਾ ਸਾਫ਼ ਹੋ ਜਾਊਗਾ। ਬਹੁਤ ਵਧੀਆ ਉਪਰਾਲਾ ਹੈ, ਇਹਦਾ ਬੈਨੀਫਿਟ ਮਿਲੂਗਾ ਜੀ ਨਾਭੇ ਨੂੰ।
ਸ਼ਹਿਰ ਨੂੰ ਵੱਡਾ ਬੈਨੀਫਿਟ ਮਿਲੂਗਾ ਇਸ ਚੀਜ਼ ਦਾ।
ਤੇ ਇੱਕ ਤਾਂ ਦੇਖੋ ਬੰਦੇ ਆ ਕਿਹੜਾ ਮਿਲਦੇ ਨੇ ਅੱਜ ਕੱਲ੍ਹ, ਲੇਬਰ ਵੀ ਨਹੀਂ ਮਿਲਦੀ। 15-20 ਬੰਦਿਆਂ ਦਾ ਇਹ ਇਕੱਲੇ ਕੰਮ ਕਰੀ ਜਾਊਗੀ, 20-30 ਬੰਦਿਆਂ ਦਾ, 15-20 ਕੀ 20-30 ਬੰਦਿਆਂ ਦਾ ਇਕੱਲੇ ਕੰਮ ਕਰੀ ਜਾਊਗੀ। ਤੇ ਜੇ ਇੱਕ ਵਾਰੀ ਜਿੱਥੋਂ ਸਫਾਈ ਹੋ ਗਈ, ਵੱਡੀਆਂ ਸੜਕਾਂ ਨੇ ਆਪਣੇ ਨਾਭੇ ਦੀਆਂ ਜਿਹੜੀਆਂ ਵੱਡੀਆਂ ਗਲੀਆਂ ਨੇ, ਉਹਨਾਂ 'ਚ ਇੱਕ ਵਾਰੀ ਲੰਘ ਗਈ, ਸਫਾਈ ਹੋ ਗਈ। ਇਹ ਤਾਂ ਬਹੁਤ ਵਧੀਆ ਉਪਰਾਲਾ ਜੀ ਇਹ MLA ਸਾਹਿਬ ਦਾ ਤੇ ਨਗਰ ਕੌਂਸਲ ਦਾ।
ਤਾਂ ਮਗੇ ਬਹੁਤ ਵਧੀਆ ਲੱਗਿਆ ਸਾਨੂੰ, ਸੋਚ ਬਹੁਤ ਵਧੀਆ ਲੱਗੀ, ਵਧੀਆ ਉਪਰਾਲਾ ਲੱਗਿਆ ਮਾਨ ਸਾਹਿਬ ਦਾ ਸਾਨੂੰ। ਦੇਖੋ, ਸ਼ਹਿਰ ਦੀ ਸਫਾਈ ਵਾਸਤੇ ਤਾਂ ਨਾਭੇ ਤਾਂ ਪਹਿਲੀ ਵਾਰ ਮਸ਼ੀਨ ਦੇਖੀ ਹੈ। ਬਹੁਤ ਵਧੀਆ ਜੀ।
ਵਧੀਆ ਉਪਰਾਲਾ ਸਰਕਾਰ ਦਾ।
ਬਹੁਤ ਵਧੀਆ।